ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਵੀਰ ਸਿੰਘ ਅੱਜ ਦੇ ਪ੍ਰੋਗਰਾਮ 'ਚ ਆਪ ਸਭ ਦਰਸ਼ਕਾਂ ਦਾ ਸਵਾਗਤ ਕਰਦਾ। ਵਿਊਅਰਸ, ਹਾਲ ਹੀ ਵਿੱਚ Punjab ਵਿੱਚ ਸਿੱਖੀ ਤੇ ਇੱਕ ਸਾਜ਼ਿਸ਼ੀ ਢੰਗ ਨਾਲ ਹਮਲੇ ਕਰਨ ਦੀਆਂ ਕਈ ਘਟਨਾਵਾਂ ਸਾਹਮਣੇ ਆਈਆਂ ਹਨ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ ਸੈਂਕੜੇ ਘਟਨਾਵਾਂ ਵਾਪਰ ਰਹੀਆਂ ਹਨ, ਉੱਥੇ ਹੁਣ ਜਲੰਧਰ ਵਿਖੇ ਆਰਐਸਐਸ ਦੇ ਕਾਰਕੁਨਾਂ ਵੱਲੋਂ ਦੁਸ਼ਹਿਰੇ ਮੌਕੇ ਗਾਤਰਾ ਪਾ ਕੇ ਮਾਰਚ ਕਰਨ ਦੇ ਅਮਲਾਂ ਨੇ ਸਿੱਖ ਹਿਰਦਿਆਂ ਨੂੰ ਡੂੰਘੀ ਸੱਟ ਮਾਰੀ ਹੈ। ਇੱਥੇ ਹੀ ਬਸ ਨਹੀਂ, ਮੀਨਾਕਾਰੀ ਦੇ ਨਾਮ ਥੱਲੇ ਹੁਣ ਦਰਬਾਰ ਸਾਹਿਬ ਦੀਆਂ ਕੰਧਾਂ ਅਤੇ ਛੱਤ ਤੇ ਵੀ ਦੇਵੀ ਦੇਵਤਿਆਂ ਦੇ ਚਿੱਤਰ ਬਣਾਏ ਜਾ ਰਹੇ ਹਨ। ਕੀ ਇਹ ਸਿੱਖੀ ਸਿਧਾਂਤਾਂ ਤੇ ਸਿੱਧਾ ਹਮਲਾ ਨਹੀਂ ਹੈ? ਕਿਉਂ ਸੱਤਾਧਾਰੀ ਬਾਦਲ ਦਲ ਅਤੇ ਵਿਰੋਧੀ ਪਾਰਟੀਆਂ ਨੂੰ ਇਹ ਕੁਝ ਹੁੰਦਾ ਦਿਖਾਈ ਨਹੀਂ ਦਿੰਦਾ? ਜਦੋਂ ਆਰਐਸਐਸ ਵੱਲੋਂ ਜਾਣਬੁੱਝ ਕੇ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਨਾਲ ਖਿਲਵਾੜ ਕੀਤਾ ਜਾਂਦਾ ਹੈ ਅਤੇ ਸ਼ਾਂਤਮਈ ਮਾਹੌਲ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਕਿਉਂ Punjab ਦੀ ਮੌਜੂਦਾ ਬਾਦਲ ਸਰਕਾਰ ਉਹਨਾਂ ਨੂੰ ਰੋਕਣ ਲਈ ਕਦਮ ਨਹੀਂ ਚੁੱਕਦੀ? ਇਹਨਾਂ ਕੁਝ ਸਵਾਲਾਂ ਦੇ ਨਾਲ ਅੱਜ ਅਸੀਂ ਰੋਜ਼ਾਨਾ ਪਹਿਰੇਦਾਰ ਅਖਬਾਰ ਦੇ ਐਡੀਟਰ ਸਰਦਾਰ ਜਸਪਾਲ ਸਿੰਘ ਹੇਰਾਂ ਨਾਲ ਗੱਲਬਾਤ ਕਰਾਂਗੇ। ਆਓ ਅੱਜ ਦੀ ਵਿਚਾਰ ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਹਾਂਜੀ ਹੇਰਾਂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੇਰਾਂ ਸਾਹਿਬ, ਸਾਰਿਆਂ ਤੋਂ ਪਹਿਲਾਂ ਮੈਂ ਜਿਹੜੀ ਅੱਜ ਦੀ ਵਿਚਾਰ ਚਰਚਾ ਹੈਗੀ ਹੈ, ਗੱਲਬਾਤ ਇੱਥੋਂ ਸ਼ੁਰੂ ਕਰਨਾ ਚਾਹੂੰਗਾ ਕਿ ਜਿਹੜੀ ਇਹ ਘਟਨਾ ਸਾਹਮਣੇ ਆਈ ਹੈ ਦਰਬਾਰ ਸਾਹਿਬ ਦੇ ਹਵਾਲੇ ਨਾਲ, ਕਿ ਉੱਥੇ ਜਿਹੜੇ ਮੀਨਾਕਾਰੀ ਦੇ ਹਵਾਲੇ ਨਾਲ ਜਦੋਂ ਕੰਮ ਕਰਦਿਆਂ ਜਿਹੜੇ ਦੇਵ ਦੇਵੀ ਦੇਵਤਿਆਂ ਦੇ ਚਿੱਤਰ ਨੇ ਉਹ ਬਣਾਏ ਜਾ ਰਹੇ ਨੇ, ਉਸ ਹਵਾਲੇ ਨਾਲ ਜਿਹੜੀ ਗਰਾਊਂਡ ਦੇ ਉੱਪਰ ਸਥਿਤੀ ਬਣੀ ਹੋਈ ਹੈ ਜਾਂ ਗਰਾਊਂਡ ਦੇ ਉੱਪਰ ਕੀ ਫੈਕਟਸ ਨੇ, ਕਿਉਂਕਿ ਜਦੋਂ ਇਹਦੇ ਕੁਝ ਜੇ ਤੁਸੀਂ ਇਤਿਹਾਸ ਬਾਰੇ ਵੀ ਸਾਨੂੰ ਦੱਸ ਸਕੋ ਤਾਂ ਉਹ ਵੀ ਮੈਂ ਤੁਹਾਡੇ ਕੋਲੋਂ ਜਾਣਨਾ ਚਾਹੂੰਗਾ, ਕਿਉਂਕਿ ਜਦੋਂ ਕਾਊਂਟਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਜਿਹੜੇ ਐਸ ਜੀ ਪੀ ਸੀ ਦੇ ਜਾਂ ਜਿਹੜੇ ਪ੍ਰਬੰਧਕ ਹੈਗੇ ਆ ਉਹਨਾਂ ਵੱਲੋਂ ਵੀ ਕਿਤੋਂ ਨਾ ਕਿਤੋਂ ਇਹ ਦਲੀਲਾਂ ਸਾਹਮਣੇ ਆਉਂਦੀਆਂ ਨੇ ਕਿ ਨਹੀਂ ਜੀ, ਅਸੀਂ ਤਾਂ ਸਿਰਫ ਰੰਗ ਰੋਗਨ ਦਾ ਹੀ ਕਰ ਰਹੇ ਸੀ, ਇਹ ਤਾਂ ਜੋ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਜੋ ਬਣਾਇਆ ਗਿਆ ਸੀ, ਜੋ ਚੱਲਿਆ ਆਉਂਦਾ ਹੈ ਉਹੀ ਪੁਰਾਣਾ ਹੀ ਹੈਗਾ, ਅਸੀਂ ਇਹਦੇ 'ਚ ਕੋਈ ਚੇਂਜ ਨਹੀਂ ਕੀਤੀ ਹੈਗੀ, ਜਾਂ ਜਿਹੜੀ ਇੱਦਾਂ ਦੀ ਲਾਈਨ ਹੈਗੀ ਹੈ। ਸੋ ਗਰਾਊਂਡ ਦੇ ਉੱਪਰ ਕੀ ਫੈਕਟਸ ਕੀ ਨੇ ਐਕਚੁਅਲੀ?
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਜੀ ਕਿ ਇਹ ਜੋ ਕੁਝ ਵਾਪਰ ਰਿਹਾ ਇਸ ਸਮੇਂ, ਤੇ ਇਸ ਬਾਰੇ ਜਿਹੜੀ ਬਹਾਨੇਬਾਜ਼ੀ ਆ ਉਹ ਵੀ ਸਾਹਮਣੇ ਆ ਗਈ ਆ।
ਜੀ
ਜਿਵੇਂ ਤੁਸੀਂ ਦੱਸਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਕਿਹਾ ਗਿਆ ਕਿ ਅਠਾਰਾਂ ਸੌ ਪੰਜਾਹ ਤੋਂ ਅਠਾਰਾਂ ਸੌ ਸੱਤਰ ਦੇ ਦਰਮਿਆਨ ਹੋਈ ਮੀਨਾਕਾਰੀ ਹੈ, ਪਰੰਤੂ ਅੱਜ ਤੋਂ ਦੋ ਸਾਲ ਪਹਿਲਾਂ
ਜੀ
ਸੁਖਬੀਰ ਬਾਦਲ ਨੇ ਇਹ ਦਰਬਾਰ ਸਾਹਿਬ ਦੇ ਅੰਦਰੂਨੀ ਮੀਨਾਕਾਰੀ ਹੈ ਜਿਹੜੀ, ਉਸ ਨੂੰ ਦੁਬਾਰਾ ਉਭਾਰਨ ਦੇ ਲਈ ਟੈਂਡਰ ਦਿੱਤਾ ਸੀ।
ਜੀ।
ਉਸ ਵੇਲੇ ਵੀ ਅਸੀਂ ਇਸ ਗੱਲ ਦਾ ਸ਼ੰਕਾ ਪ੍ਰਗਟਾਇਆ ਸੀ ਕਿ ਕਾਰ ਸੇਵਾ ਦੀ ਪਿਰਤ ਨੂੰ ਖਤਮ ਕਰਕੇ ਸੁਖਬੀਰ ਸਿੰਘ ਬਾਦਲ ਜਿਹੜੇ ਦਰਬਾਰ ਸਾਹਿਬ ਵਿੱਚ ਟੈਂਡਰ ਤੇ ਠੇਕੇ ਤੇ ਕੰਮ ਆ ਜਿਹੜਾ ਉਹ ਕਰਵਾਉਣਾ ਚਾਹੁੰਦਾ, ਇਹਦੇ ਪਿੱਛੇ ਕੋਈ ਡੂੰਘੀ ਸਾਜ਼ਿਸ਼ ਜ਼ਰੂਰ ਹੋਊਗੀ, ਕਿਉਂਕਿ ਦਰਬਾਰ ਦਰਬਾਰ ਸਾਹਿਬ 'ਚ ਜਾਂ ਸਿੱਖ ਧਰਮ ਦੇ ਕਿਸੇ ਵੀ ਅਸੂਲ ਸਿਧਾਂਤਾਂ ਦੇ ਵਿੱਚ ਕਾਰ ਸੇਵਾ ਜਿਹੜੀ ਉਹਨੂੰ ਖਤਮ ਨਹੀਂ ਕੀਤਾ ਜਾ ਸਕਦਾ।
ਜੀ
ਸੋ ਅੱਜ ਉਹ ਗੱਲ ਉੱਭਰ ਕੇ ਸਾਹਮਣੇ ਆ ਗਈ ਆ ਕਿ ਜੇ ਸੁਖਬੀਰ ਬਾਦਲ ਨੇ ਇਹ ਮੀਨਾਕਾਰੀ ਦਾ ਕੰਮ ਆ ਜਿਹੜਾ ਇਹ ਟੈਂਡਰ ਦੁਆਰਾ ਬਾਹਰਲੇ ਕਾਰੀਗਰਾਂ ਤੋਂ ਕਰਵਾ ਕਰਵਾਉਣਾ ਸ਼ੁਰੂ ਕੀਤਾ, ਇਸ ਤੋਂ ਦੇ ਪਿੱਛੇ ਕਾਰਨ ਇਹ ਸੀ ਕਿ ਉਹ ਜਿਹੜੀਆਂ ਮੂਰਤੀਆਂ ਬਿਲਕੁਲ ਮੱਧਮ ਹੋ ਗਈਆਂ ਸੀ, ਉਹਨਾਂ ਨੂੰ ਨਵੇਂ ਢੰਗ ਤਰੀਕੇ ਦੇ ਨਾਲ ਉਭਾਰਨਾ।
ਜੀ
ਤੇ ਹੁਣ ਉਹ ਦੇਵੀ ਦੇਵਤਿਆਂ ਦੀਆਂ ਜਾਂ ਹਿੰਦੂ ਮਤ ਦੀਆਂ ਜਾਂ ਹਿੰਦੂ ਮਿਥਿਹਾਸ ਦੀਆਂ ਜਿਹੜੀਆਂ ਉਹ ਤਸਵੀਰਾਂ ਨੇ ਦਰਬਾਰ ਸਾਹਿਬ ਦੀਆਂ ਦੀਵਾਰਾਂ ਤੇ, ਦਰਬਾਰ ਸਾਹਿਬ ਦੀ ਛੱਤ ਤੇ ਪੂਰੀ ਤਰ੍ਹਾਂ ਉੱਭਰ ਕੇ ਉੱਘੜ ਕੇ ਸਾਹਮਣੇ ਆ ਗਈਆਂ ਕਿ ਜਿਹੜਾ ਵੀ ਦਰਬਾਰ ਸਾਹਿਬ ਦੇ ਅੰਦਰ ਨਤਮਸਤਕ ਹੋਣ ਜਾਊਗਾ ਉਹਨੂੰ ਉਹ ਦੇਵੀ ਦੇਵਤਿਆਂ ਦੀਆਂ ਹਿੰਦੂ ਮਿਥਿਹਾਸ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਉਘੜਵੀਆਂ ਸਾਫ਼ ਸਪਸ਼ਟ ਦਿਖਾਈ ਦੇਣਗੀਆਂ, ਤਾਂ ਕਿ ਜਿਹੜਾ ਹਿੰਦੂ ਇਸ ਵੇਲੇ ਦਾਅਵਾ ਕਰ ਰਹੇ ਨੇ ਕਿ ਸਿੱਖ ਧਰਮ ਆ ਜਿਹੜਾ ਇਹ ਹਿੰਦੂ ਧਰਮ ਦਾ ਹਿੱਸਾ, ਸੋ ਮੁੱਖ ਰੂਪ ਦੇ ਵਿੱਚ ਸਿੱਖ ਸਭਿਅਤਾ ਦੇ ਕਤਲ ਦੀ ਜਿਹੜੀ ਕਹਾਣੀ ਆ ਉਹ ਘੜੀ ਗਈ ਆ।
ਜੀ ਜੀ ਜੀ
ਇਹ ਉਸੇ ਕਹਾਣੀ ਨੂੰ ਸਿਰੇ ਲਾਉਣ ਦਾ, ਉਸ ਕਹਾਣੀ ਨੂੰ ਮੁਕੰਮਲ ਕਰਨ ਦਾ ਇੱਕ ਪੜਾਅ।
ਜੀ ਹੇਰਾਂ ਸਾਹਿਬ, ਕੀ ਫਿਰ ਇਹ ਗੱਲ ਠੀਕ ਮੰਨੀ ਜਾਵੇ ਜੋ ਐਸਜੀਪੀਸੀ ਕਹਿ ਰਹੀ ਹੈ ਵੀ ਇਹ ਪਹਿਲਾਂ ਹੀ ਇਦਾਂ ਚਿਤਰੇ ਹੋਏ ਸੀ, ਅਸੀਂ ਜਸਟ ਉਹਨਾਂ ਤੇ ਰੰਗ ਰੋਗਨ ਕਰਕੇ ਉਹਨਾਂ ਨੂੰ ਉਭਾਰ ਰਹੇ ਹਾਂ?
ਦੇਖੋ, ਜਿੱਥੋਂ ਤੱਕ ਇਹ ਗੱਲ ਆ ਕਿ ਚਿੱਤਰ ਆ ਜਿਹੜੀ ਉਹ ਪਹਿਲਾਂ ਉੱਕਰੇ ਹੋਏ ਸੀ, ਇਹਦੇ ਵਿੱਚ ਕੋਈ ਰਾਮਾ ਨਹੀਂ। ਜੇ ਬਾਬਾ ਅਟਲ ਰਾਏ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਆ ਉੱਥੇ ਅਸੀਂ ਦੇਖੀਏ ਤੇ ਬੜੇ ਸ਼ੁਰੂ ਦੇ ਵਿੱਚ ਅਨੇਕਾਂ, ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਦੇ ਵਿਆਹ ਬਾਰੇ ਮਤਲਬ ਬਹੁਤ ਅਨੇਕਾਂ ਚਿੱਤਰ ਸੀ ਇਸ ਤਰ੍ਹਾਂ ਦੇ ਉਹਦੇ ਵਿੱਚ ਉੱਕਰੇ ਗਏ ਸੀ, ਪਰੰਤੂ ਬਾਅਦ ਚ ਸਿੱਖ ਸੰਗਤਾਂ ਦੇ ਦਬਾਅ ਤੋਂ ਬਾਅਦ ਉਹਨਾਂ ਤੇ ਕੂਚੀ ਫੇਰ ਦਿੱਤੀ ਗਈ, ਪੇਂਟ ਕਰ ਦਿੱਤਾ ਗਿਆ।
ਜੀ
ਸੋ ਇਹ ਜੋ ਕੁਝ ਅਸੀਂ ਸਮਝਦੇ ਹਾਂ ਕਿ ਅੰਗਰੇਜ਼ ਸਰਕਾਰ ਵੇਲੇ ਜਦੋਂ ਸਰਬਰਾਹ ਨਿਯੁਕਤ ਕੀਤੇ ਗਏ ਸੀ ਜਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਕੁਛ ਨਾ ਕੁਛ ਜਿਹੜਾ ਹਿੰਦੂ ਮਤ ਦਾ ਪ੍ਰਭਾਵ ਸੀ ਜਿਹੜਾ ਉਹ ਉਹ ਇਹ ਦਰਬਾਰ ਸਾਹਿਬ ਤੇ ਦਿਖਾਈ ਦੇਣ ਲੱਗ ਪਿਆ ਸੀ।
ਜੀ ਜੀ
ਪਰੰਤੂ ਹੁਣ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਉਹਨੂੰ ਹੋਂਦ ਚ ਆਇਆ, ਉੱਨੀ ਸੌ ਪੱਚੀ ਤੋਂ ਹੋਂਦ ਚ ਆਈ ਹੋਈ ਆ, ਸੌ ਸਾਲ ਦੇ ਕਰੀਬ ਹੋਣ ਵਾਲਾ, ਤੇ ਉਸ ਤੋਂ ਬਾਅਦ ਇਹ ਜਿਹੜੇ ਮੀਨਾਕਾਰੀ ਸੀ, ਇਹ ਜਿਹੜੇ ਚਿੱਤਰ ਸੀ ਤਕਰੀਬਨ ਤਕਰੀਬਨ ਮਤਲਬ ਧੁੰਦਲੇ ਪੈ ਚੁੱਕੇ ਸੀ, ਸਪਸ਼ਟ ਰੂਪ ਦੇ ਵਿੱਚ ਦਿਖਾਈ ਨਹੀਂ ਦੇ ਰਹੇ ਸੀ।
ਜੀ
ਹੁਣ ਉਹਨਾਂ ਨੂੰ ਉਭਾਰਨਾ ਜਿਹੜਾ ਜਿਹੜੀ ਇਸ ਵੇਲੇ ਇੱਥੇ ਸਾਜ਼ਿਸ਼ ਦੀ ਗੱਲ ਆ, ਜਿਹੜਾ ਉਹਨਾਂ ਨੂੰ ਉਭਾਰਨਾ ਉਹ ਹਿੰਦੂ ਮਤ ਦਾ ਜਿਹੜਾ ਜਿਹੜੀ ਮੈਂ ਗੱਲ ਕੀਤੀ ਆ ਕਿ ਇਹ ਜਿਹੜਾ ਨਾਗਪੁਰੀ ਤਖਤ ਆ ਜਿਹੜਾ ਸਿੱਖ ਸਭਿਅਤਾ ਦੇ ਖਾਤਮੇ ਲਈ ਵਾਰ-ਵਾਰ ਦਾਅਵਾ ਕਰ ਰਿਹਾ, ਸੋ ਇਹ ਸਾਰਾ ਕੁਝ ਉਸ ਮਤ ਨੂੰ ਉਭਾਰਨ ਦੇ ਲਈ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਉਹਨਾਂ ਤਸਵੀਰਾਂ ਨੂੰ ਉਘਾੜਨ ਦੇ ਲਈ ਕੀਤਾ ਜਾ ਰਿਹਾ।
ਜੀ।
ਜਿਵੇਂ ਤੁਸੀਂ ਹੇਰਾਂ ਸਾਹਿਬ ਇੱਕ ਵੱਡੇ ਪਲਾਟ ਦੀ ਗੱਲ ਕੀਤੀ ਹੈ ਜਾਂ ਹਿੰਦੂ ਮਤ ਨੂੰ ਉਭਾਰਨ ਦੀ ਗੱਲ ਕੀਤੀ ਹੈ, ਇਸੇ ਦੇ ਨਾਲ ਮੈਂ ਜਿਹੜੀ ਦੂਜੀ ਘਟਨਾ ਵਾਪਰੀ ਹੈ ਉਹਦਾ ਵੀ ਜ਼ਿਕਰ ਨਾਲ ਹੀ ਕਰਦਾ, ਕਿਵੇਂ ਜਲੰਧਰ ਦੇ ਵਿੱਚ ਕਿਵੇਂ ਕਿਰਪਾਨਾਂ ਪਾ ਕੇ ਜਿਹੜੇ ਆਰਐਸਐਸ ਦੇ ਕਾਰਕੁਨ ਨੇ ਉਹਨਾਂ ਵੱਲੋਂ ਦੁਸ਼ਹਿਰੇ ਦੇ ਮੌਕੇ ਤੇ ਮਾਰਚ ਕੱਢਿਆ ਗਿਆ, ਤੇ ਇਹ ਇੱਕ ਸਿੱਖੀ ਸਿਧਾਂਤਾਂ ਤੇ ਸਿੱਧੀ ਸੱਟ ਮਾਰਨ ਵਾਲੀ ਗੱਲ ਹੈਗੀ ਹੈ, ਸਿੱਧਾ ਵੰਗਾਰਨ ਵਾਲੀ ਗੱਲ ਹੈਗੀ ਹੈ। ਤੇ ਇਹਦੇ ਨਾਲ ਹੀ ਜਦੋਂ ਅਸੀਂ ਦੇਖਦੇ ਹਾਂ ਕਿ ਕੁਝ ਸਿੰਘਾਂ ਵੱਲੋਂ ਉਹਨਾਂ ਨੂੰ ਜਦੋਂ ਜਾ ਕੇ ਸਵਾਲ ਜਵਾਬ ਕੀਤਾ ਗਿਆ ਵੀ ਤੁਸੀਂ ਇਹ ਕਿਉਂ ਕਰ ਰਹੇ ਹੋ, ਤੁਸੀਂ ਤੁਹਾਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ, ਤਾਂ ਜੋ ਉਹਨਾਂ ਦਾ ਜਵਾਬ ਸੀ ਉਹ ਕਹਿੰਦੇ ਆ ਵੀ ਜਿਹੜਾ ਭਾਰਤ ਦਾ ਕਾਨੂੰਨ ਹੈਗਾ ਉਹਦੇ ਆਰਟੀਕਲ ਪੱਚੀ ਬੀ ਦੇ ਤਹਿਤ ਸਾਨੂੰ ਇਹ ਹੱਕ ਹੈ ਵੀ ਅਸੀਂ ਕੇਸਾਧਾਰੀ ਹਿੰਦੂ ਹੈਗੇ ਆ ਤੇ ਅਸੀਂ ਇਹ ਕਿਰਪਾਨ ਪਾ ਸਕਦੇ ਹਾਂ, ਰੱਖ ਸਕਦੇ ਹਾਂ। ਸੋ ਮਤਲਬ ਜਦੋਂ ਅਸੀਂ ਇਹਨੂੰ ਲੀਗਲੀ ਟੈਕਲ ਕਰਨ ਦੀ ਲਾਈਨ ਵੀ ਦੇਖਾਂਗੇ ਤਾਂ ਮਤਲਬ ਇਹ ਸਿਚੁਏਸ਼ਨ ਕਿਸ ਹਿਸਾਬ ਨਾਲ ਇਹ ਬਣਦੀ ਜਾ ਰਹੀ ਹੈ ਤੇ ਇਹਨੂੰ ਕਿਵੇਂ ਪਲੇ ਕੀਤਾ ਜਾ ਰਿਹਾ ਗਰਾਊਂਡ ਲੈਵਲ ਦੇ ਉੱਪਰ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਤਾਂ ਸਿਰਫ ਇਹ ਆ ਕਿ ਜਿਹੜਾ ਇਸ ਵੇਲੇ ਹਿੰਦੁਸਤਾਨ ਤੇ ਹਿੰਦੁਸਤਾਨ ਦੀ ਹਕੂਮਤ ਤੇ ਜਿਹੜੇ ਕਾਬਜ਼ ਧਿਰ ਆ, ਉਹ ਪੂਰੀ ਤਰ੍ਹਾਂ ਬਾਰ-ਬਾਰ ਇਸ ਗੱਲ ਦਾ ਦਾਅਵਾ ਕਰ ਰਹੀ ਆ ਕਿ ਹਿੰਦ ਹਿੰਦੀ ਹਿੰਦੁਸਤਾਨ।
ਜੀ।
ਸੋ ਉਹ ਬਾਰ-ਬਾਰ ਇਸ ਗੱਲ ਨੂੰ ਕਹਿ ਰਿਹਾ ਕਿ ਇਸ ਦੇਸ਼ ਵਿੱਚ ਹਿੰਦੂਆਂ ਦਾ ਰਾਜ ਆ, ਇਸ ਦੇਸ਼ 'ਚ ਜੰਮਣ ਵਾਲਾ ਹਰ ਕੋਈ ਹਿੰਦੂ ਹੁੰਦਾ। ਸੋ ਉਹ ਪੜਾਅ ਦਰ ਪੜਾਅ ਇਹ ਜੋ ਕੁਝ ਵਾਪਰ ਰਿਹਾ ਵਾ ਇਸ ਵੇਲੇ, ਜੇ ਇੱਕ ਪਾਸੇ ਇਹ ਦੋ ਗੱਲਾਂ ਨੇ, ਇੱਕ ਤਾਂ ਇਹ ਆ ਕਿ ਸਿੱਖਾਂ ਦੀ ਜ਼ਮੀਰ ਨੂੰ ਟੀਕੇ ਲਾ ਕੇ ਦੇਖੇ ਜਾ ਰਹੇ ਨੇ ਬਾਰ-ਬਾਰ, ਕਿਉਂਕਿ ਇੱਕ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਿਰੰਤਰ ਬੇਅਦਬੀ ਆ ਜਿਹੜੀ ਉਹ ਕੀਤੀ ਜਾ ਰਹੀ ਆ, ਦੂਸਰੇ ਪਾਸੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਮਤਲਬ ਬਲਦੀ ਤੇ ਅੱਗ ਪਾਉਣ ਦਾ ਕੰਮ ਕਰਕੇ ਵੇਖਦੇ ਨੇ ਕਿ ਕਿੰਨਾ ਕੁ ਸਿੱਖਾਂ ਦੇ ਵਿੱਚ ਜਜ਼ਬਾ, ਜਜ਼ਬਾਤ, ਕੁਰਬਾਨੀ, ਬਹਾਦਰੀ, ਦ੍ਰਿੜਤਾ ਉਹ ਹਾਲੇ ਕਿੰਨੀ ਕੁ ਬਾਕੀ ਆ।
ਜੀ। ਜੀ। ਜੀ।
ਸੋ ਇਹ ਜੋ ਕੁਝ ਜਲੰਧਰ ਦੇ ਵਿੱਚ ਵਾਪਰਿਆ, ਉਹ ਜਿਵੇਂ ਜਿਸ ਤਰ੍ਹਾਂ ਮੈਂ ਗੱਲ ਕੀਤੀ ਆ ਕਿ ਇੱਕ ਤਾਂ ਸਾਨੂੰ ਸਿੱਧੀ ਸਿੱਧੀ ਚੁਣੌਤੀ ਤੇ ਵੰਗਾਰ ਦੇਣ ਵਾਲੀ ਗੱਲ ਆ, ਦੂਸਰੀ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਧਾਰਾ ਪੱਚੀ ਬੀ ਪੱਚੀ ਵੀ ਦੇਸ਼ ਦੇ ਵਿੱਚ ਸਿੱਖਾਂ ਨੂੰ ਹਿੰਦੂ ਧਰਮ ਦਾ ਹਿੱਸਾ ਦੱਸਦੀ ਆ ਦੱਸਦੀ ਆ ਦੱਸਦੀ ਆ।
ਜੀ।
ਸੋ ਅਸੀਂ ਕਾਨੂੰਨੀ ਤੌਰ ਤੇ ਆਪਣੇ ਆਪ ਨੂੰ ਇੱਕ ਵੱਖਰੀ ਕੌਮ ਵਜੋਂ ਪੇਸ਼ ਨਹੀਂ ਕਰ ਸਕਦੇ ਜਦੋਂ ਤੱਕ ਇਸ ਦੇਸ਼ ਦੇ ਸੰਵਿਧਾਨ ਵਿੱਚ ਧਾਰਾ ਪੱਚੀ ਬੀ ਆ ਜਿਹੜੀ ਉਹ ਖੜੀ ਆ।
ਜੀ।
ਸੋ ਇਹ ਇੱਕ ਮੈਂ ਸਮਝਦਾ ਕਿ ਇਹ ਕੌਮ ਦੇ ਲਈ ਚੁਣੌਤੀ ਵੀ ਆ। ਦੂਸਰੇ ਪਾਸੇ ਇਹ ਆ ਕਿ ਜਿਹੜੇ ਜਿਹੜੀਆਂ ਇਹ ਹਿੰਦੂਵਾਦੀ ਤਾਕਤਾਂ ਨੇ ਨਿਰੰਤਰ ਸਿੱਖਾਂ ਨੂੰ ਚਿੜਾਉਣ ਦੇ ਲਈ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ, ਕਦੇ ਉਹ ਚੁਟਕਲਿਆਂ ਦੇ ਰੂਪ 'ਚ ਨੇ, ਕਦੇ ਇਹ ਸਿੱਖਾਂ ਦੇ ਕਕਾਰਾਂ ਦੇ ਮਜ਼ਾਕ ਦੇ ਰੂਪ ਦੇ ਵਿੱਚ ਨੇ, ਤੇ ਕਦੇ ਸਾਡੀ ਗੁਰਬਾਣੀ, ਸਿੱਖ ਇਤਿਹਾਸ, ਸਿੱਖ ਵਿਰਸਾ ਜਿਹੜਾ ਉਹਦੇ ਵਿੱਚ ਮਿਲਾਵਟ ਕਰਕੇ ਕੀਤੀ ਜਾ ਰਹੀ ਆ।
ਜੀ।
ਸੋ ਇਹ ਨਿਰੰਤਰ ਜਿਹੜੇ ਅਸੀਂ ਗੱਲ ਕਰਦੇ ਹਾਂ ਕਿ ਸਿੱਖੀ ਦੀ ਹੋਂਦ ਤੇ ਹਮਲੇ ਨੇ, ਉਸ ਹਮਲਿਆਂ ਦੀ ਯੋਜਨਾ ਸਮਝ ਲਓ, ਸਾਜ਼ਿਸ਼ ਸਮਝ ਲਓ, ਹਿੱਸਾ ਸਮਝ ਲਓ।
ਜੀ ਹੇਰਾਂ ਸਾਹਿਬ, ਜਦੋਂ ਅਸੀਂ ਫਿਰ ਸਿੱਖ ਕੌਮ ਵੱਲ ਨਜ਼ਰ ਮਾਰਦੇ ਹਾਂ, ਤੁਸੀਂ ਕਿਹਾ ਵੀ ਜਿੰਨੀ ਦੇਰ ਤੱਕ ਪੱਚੀ ਬੀ ਹੋਂਦ ਦੇ ਵਿੱਚ ਹੈਗੀ ਹੈ, ਕਨਸਟੀਟਿਊਸ਼ਨ ਦੇ ਵਿੱਚ ਹੈਗੀ ਹੈ, ਅਸੀਂ ਇਹਨੂੰ ਲੀਗਲੀ ਫਾਈਟ ਨਹੀਂ ਕਰ ਸਕਦੇ, ਤਾਂ ਫਿਰ ਸਿੱਖ ਕੌਮ ਦੇ ਕੋਲ ਕੀ ਵਿਕਲਪ ਕੀ ਬਚ ਜਾਂਦਾ ਜਦੋਂ ਅਸੀਂ ਜਿਹੜੀ ਅੱਜ ਕਾਬਜ਼ ਧਿਰ ਹੈਗੀ ਹੈ ਬਾਦਲ ਦਲ, ਉਹਦੇ ਵੱਲ ਵੀ ਨਿਗਾਹ ਮਾਰੀਏ ਤਾਂ ਅਵਤਾਰ ਸਿੰਘ ਮੱਕੜ ਦਾ ਵੀ, ਗਿਆਨੀ ਗੁਰਬਚਨ ਸਿੰਘ ਦਾ ਵੀ, ਉਹਨਾਂ ਦੇ ਜਿਹੜੇ ਬਿਆਨ ਹੈਗੇ ਆ ਉਹ ਤਾਂ ਆਉਂਦੇ ਆ ਕਿ ਇਹ ਆਰਐਸਐਸ ਜਿਹੜੀ ਹੈਗੀ ਆ Punjab ਦੇ ਮਾਹੌਲ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਉਹ ਅਖਬਾਰਾਂ ਦੇ ਵਿੱਚ ਵੀ ਛਪੇ ਹੈਗੇ ਨੇ।
ਬਿਲਕੁਲ
ਪਰ ਇਹ ਜੇ ਅਸੀਂ ਬਿਆਨਬਾਜ਼ੀ ਤੋਂ ਹਟ ਕੇ ਦੇਖੀਏ ਤਾਂ ਅਸਲੀਅਤ ਦੇ ਵਿੱਚ ਕੌਮ ਕੋਲ ਫਿਰ ਵਿਕਲਪ ਕੀ ਬਚਦਾ ਹੈ?
ਦੇਖੋ, ਕੱਲ ਜਦੋਂ ਡਾਕਟਰ ਅਮਰਜੀਤ ਸਿੰਘ ਹੋਰਾਂ ਨੇ ਮੇਰੇ ਨਾਲ ਗੱਲ ਕੀਤੀ ਸੀ ਤੇ ਉਹਨਾਂ ਨੇ ਇੱਕ ਬਹੁਤ ਵੱਡਾ ਸਵਾਲ ਖੜਾ ਕੀਤਾ ਸੀ ਕਿ ਇਸ ਵੇਲੇ ਸਿੱਖ ਕੌਮ ਖੜੀ ਕਿੱਥੇ ਆ, ਕੀ ਉਹ ਸੁੱਤੀ ਆ, ਕੀ ਉਹ ਬੇਹੋਸ਼ ਆ, ਜਾਂ ਕੀ ਉਹ ਮਰ ਚੁੱਕੀ ਆ।
ਜੀ,
ਸੋ ਇਹ Punjab ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਨਿਰੰਤਰ ਸਵਾ ਸਾਲ ਦੇ ਵਿੱਚ ਨੱਬੇ ਤੋਂ ਉੱਪਰ ਬੇਅਦਬੀ ਦੀਆਂ ਘਟਨਾਵਾਂ ਹੋ ਗਈਆਂ ਨੇ।
ਜੀ
ਕੌਮ ਆ ਜਿਹੜੀ ਹੁਣ ਮੈਨੂੰ ਲੱਗਦਾ ਕਿ ਉਹ ਜਿਹੜੀ ਅਖਬਾਰਾਂ ਦੇ ਵਿੱਚ ਜੇ ਖਬਰ ਵੀ ਆ ਜਾਂਦੀ ਆ, ਉਹਦੀ ਸੁਰਖੀ ਭਾਵੇਂ ਦੇਖ ਲੈਂਦੇ, ਉਹਦੀ ਪੂਰੀ ਖਬਰ ਵੀ ਨਹੀਂ ਪੜ੍ਹਦੇ। ਅਗਲੀ ਗੱਲ ਆ ਜਿਹੜੀ ਉਹ ਤਾਂ ਬਹੁਤ ਦੂਰ ਚਲੀ ਗਈ।
ਜੀ
ਮਤਲਬ ਜੋ ਕੁਝ ਸਿੱਖ ਕੌਮ ਦੀਆਂ ਵਿਰੋਧੀ ਤਾਕਤਾਂ ਚਾਹੁੰਦੀਆਂ ਸੀ, ਸਿੱਖਾਂ ਦਾ ਗੁਰੂ ਤੋਂ ਸ਼ਰਧਾ, ਗੁਰੂ ਨੂੰ ਸਰਬ ਸਮਰੱਥ ਬਣਨ ਦੀ ਮੰਨਣ ਦੀ ਭਾਵਨਾ ਜਿਹੜੀ ਇਹਨੂੰ ਖਤਮ ਕਰਨ ਵਾਲੇ ਪਾਸੇ ਤੋਰੀਆਂ ਸੀ, ਉਹਦੇ ਵਿੱਚ ਉਹ ਬਹੁਤ ਹੱਦ ਤੱਕ ਸਫਲ ਦਿਖਾਈ ਦਿੰਦੀਆਂ ਨੇ।
ਜੀ
ਕੱਲ ਬਹਿਬਲ ਕਲਾਂ ਕਾਂਡ ਦਾ ਵਰ੍ਹੇਗੰਢ ਸੀ ਤੇ ਉੱਥੇ ਕਿੰਨੇ ਕੁ ਸਿੱਖ ਪਹੁੰਚੇ, ਕਿੰਨੇ ਕੁ ਜਜ਼ਬੇ ਤੇ ਜਜ਼ਬਾਤਾਂ ਦੀ ਗੱਲ ਕੀਤੀ ਗਈ, ਕਿੰਨਾ ਕੁ ਇਸ ਸੰਘਰਸ਼ ਨੂੰ ਅੱਗੇ ਲੈ ਕੇ ਗੱਲ ਕਰਨ ਜਾਣ ਦੀ ਗੱਲ ਕੀਤੀ ਗਈ।
ਜੀ
ਸੋ ਜਦੋਂ ਤੱਕ ਕੌਮ ਜਿਹੜੀ ਮੈਂ ਗੱਲ ਕੀਤੀ ਹੈ ਕਿ ਉਹ ਹਿੰਦੂਵਾਦੀ ਤਾਕਤਾਂ ਨੇ, ਸਿੱਖ ਦੁਸ਼ਮਣ ਤਾਕਤਾਂ ਨੇ, ਉਹ ਤਾਂ ਸਾਨੂੰ ਟੀਕੇ ਲਾ ਕੇ ਦੇਖ ਰਹੀਆਂ ਨੇ ਕਿ ਕੌਮ ਇਹਦੇ ਵਿੱਚ ਜਾਨ ਹੈਗੀ ਆ ਜਾਂ ਨਹੀਂ, ਪਰੰਤੂ ਕੌਮ ਆ ਜਿਹੜੀ ਉਹ ਕਿਸੇ ਵੀ ਘਟਨਾ ਨੂੰ ਜਿਹੜੀ ਵੱਡੀ ਤੋਂ ਵੱਡੀ, ਮੈਂ ਕਹਿੰਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਵੱਡੀ ਘਟਨਾ ਕਿਸੇ ਸਿੱਖ ਲਈ ਕੋਈ ਹੋਰ ਹੋ ਹੀ ਨਹੀਂ ਸਕਦੀ, ਉਹ ਉਹਦਾ ਜੋੜਾ ਜਿਹੜਾ ਇਸ ਤੋਂ ਬਾਅਦ ਨੈਫਲ ਮੰਨਿਆ ਜਾ ਸਕਦਾ, ਪਰੰਤੂ ਅਸੀਂ ਉਸ ਨੂੰ ਵੀ ਬਰਦਾਸ਼ਤ ਕਰਨਾ ਸਿੱਖ ਲਿਆ।
ਜੀ ਜੀ
ਸੋ ਜਦੋਂ ਤੱਕ ਕੌਮ ਆਪਣੀ ਹੋਂਦ ਨੂੰ ਬਚਾਉਣ ਲਈ, ਦੇਖੋ ਜਿਹੜੇ ਹਮਲੇ ਨੇ ਬੜੇ ਸਪਸ਼ਟ ਤੇ ਸਾਫ਼ ਨੇ, ਪਰੰਤੂ ਦੂਸਰੇ ਪਾਸੇ ਅਸੀਂ ਆਪਣੀ ਜੇ ਹੋਂਦ ਨੂੰ ਬਚਾਉਣ ਦੇ ਲਈ ਜਾਗਦੇ ਨਹੀਂ, ਇਕਜੁੱਟ ਨਹੀਂ ਹੁੰਦੇ, ਉਹ ਸਾਡੇ 'ਚ ਜਿਹੜੀ ਫੁੱਟ ਆ ਕਦੇ ਸਰਬੱਤ ਖਾਲਸਾ ਦੇ ਮੁੱਦੇ ਨੂੰ ਲੈ ਕੇ ਤੇ ਉਹ ਨਿਰੰਤਰ ਜਾਰੀ ਆ।
ਜੀ
ਅਸੀਂ ਇੱਕ ਦੂਸਰੇ ਦੀਆਂ ਲੱਤਾਂ ਖਿੱਚਣ ਜਾਂ ਇੱਕ ਦੂਸਰੇ ਨੂੰ ਭਰਾ ਮਾਰੂ ਜੰਗ ਦੇ ਵਿੱਚ ਅਸੀਂ ਬੜੇ ਅੱਗੇ ਹੋ ਕੇ ਲੱਗੇ ਹੋਏ ਆ, ਪਰੰਤੂ ਜਿੱਥੇ ਏਕਤਾ ਦੀ ਗੱਲ ਆ ਤੇ ਸਿੱਖ ਦੁਸ਼ਮਣ ਤਾਕਤਾਂ ਨੂੰ ਟੱਕਰ ਦੇਣ ਦੀ ਗੱਲ ਆ, ਉਹ ਕਿਧਰੇ ਵੀ ਵਿਖਾਈ ਨਹੀਂ ਦੇ ਰਿਹਾ।
ਜੀ ਜੀ ਹੇਰਾਂ ਸਾਹਿਬ, ਇਹ ਸਾਰੀ ਸਿਚੁਏਸ਼ਨ ਦੇ ਵਿੱਚ ਤੁਸੀਂ ਕੀ ਸਮਝਦੇ ਹੋ ਵੀ ਤੁਸੀਂ ਆਲਰੇਡੀ ਜ਼ਿਕਰ ਕੀਤਾ ਵੀ ਕੌਮ ਦੀ ਜਿਹੜੀ ਸਥਿਤੀ ਹੈਗੀ ਹੈ ਮੌਜੂਦਾ ਹਾਲਾਤਾਂ ਦੇ ਵਿੱਚ, ਉਹ ਤੁਸੀਂ ਬਿਆਨ ਕੀਤੀ ਹੈ ਵੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਇਹਦੇ ਤੋਂ ਕਿਵੇਂ ਸੇਧ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰ ਸਕਦੀ ਹੈ, ਜਾਂ ਉਹਨਾਂ ਦੇ ਲਈ ਨੌਜਵਾਨ ਪੀੜ੍ਹੀ ਦੇ ਲਈ, ਭਾਵੇਂ ਉਹ Punjab ਦੇ ਵਿੱਚ ਹੋਵੇ, ਭਾਵੇਂ ਉਹ ਬਾਹਰਲੇ ਮੁਲਕਾਂ ਦੇ ਵਿੱਚ, ਇੱਥੇ ਯੂ ਐਸ ਕੈਨੇਡਾ ਦੇ ਵਿੱਚ ਜਾਂ ਬਾਕੀ ਯੂਰਪ ਦੇ ਵਿੱਚ ਮੁਲਕਾਂ ਦੇ ਵਿੱਚ ਬੈਠੇ ਆ, ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ, ਉਹਨਾਂ ਲਈ ਤੁਹਾਡਾ ਕੀ ਮੈਸੇਜ ਹੈ?
ਦੇਖੋ, ਮੈਂ ਸਮਝਦਾ ਕਿ ਇਸ ਵੇਲੇ ਜਿਹੜੀ ਗੱਲ ਅਸੀਂ ਕੀਤੀ ਕਿ ਕੌਮ ਕਿੱਥੇ ਆ, ਉਹ ਸੁੱਤੀ ਆ, ਉਹ ਬੇਹੋਸ਼ ਆ, ਉਹ ਉਹ ਮਰ ਚੁੱਕੀ ਆ। ਸੋ ਉਹਦੇ ਵਿੱਚ ਸਿਰਫ ਤੇ ਸਿਰਫ ਇੱਕੋ ਆਸ ਦੀ ਕਿਰਨ ਆ ਜਿਹੜੀ ਉਹ ਉਹ ਸਾਨੂੰ ਦਿਖਾਈ ਦਿੰਦੀ ਆ, ਉਹ ਸਾਡੀ ਨੌਜਵਾਨ ਪੀੜ੍ਹੀ ਆ ਜਿਹੜੀ ਉਹਦੇ ਸਿੱਖੀ ਪ੍ਰਤੀ ਜਜ਼ਬੇ ਜਜ਼ਬਾਤ ਤੇ ਉਹਦਾ ਜਾਗਰੂਕ ਹੋਣਾ।
ਜੀ
ਪਿਛਲੇ ਦਿਨੀ ਭਾਈ ਜੋਗਾ ਸਿੰਘ ਖਾਲਿਸਤਾਨੀ ਦਾ ਜਿਹੜਾ ਕਤਲ ਆ, ਉਹਦੇ ਕਾਤਲਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਲੁਧਿਆਣੇ 'ਚ ਬਾਦਲ ਨੂੰ ਰਾਵਣ ਵਜੋਂ ਉਹਦਾ ਪੁਤਲਾ ਫੂਕਣ ਦੀ ਮਤਲਬ ਪ੍ਰੋਗਰਾਮ ਲਿਖਿਆ ਗਿਆ।
ਜੀ
ਤੇ ਜਦੋਂ ਮਤਲਬ ਜਿਹੜਾ ਲੁਧਿਆਣੇ ਦਾ ਦਿਆਨੰਦ ਹਸਪਤਾਲ ਦਾ ਪਾਰਕ ਆ, ਉੱਥੇ ਮੈਨੂੰ ਕੋਈ ਸਿੱਖ ਜਥੇਬੰਦੀਆਂ ਜਾਂ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਆ ਜਿਹੜੇ ਉਹ ਪੰਜਾਹ ਤੋਂ ਵੱਧ ਦਿਖਾਈ ਨਹੀਂ ਦਿੱਤੇ।
ਜੀ ਜੀ
ਪਰੰਤੂ ਜਦੋਂ ਤੁਰਨ ਦਾ ਸਮਾਂ ਹੋਇਆ, ਸਿੱਖ ਨੌਜਵਾਨ ਉਹਦੇ ਉਸ ਮਾਰਚ ਦੇ ਵਿੱਚ ਇੰਨੀ ਵੱਡੀ ਗਿਣਤੀ ਵਿੱਚ ਆਪ ਮੁਹਾਰੇ, ਉਹਨਾਂ ਦੇ ਵਿੱਚ ਬਹੁਤ ਸਾਰੇ ਪਤਿਤ ਵੀ ਸੀ, ਪਰੰਤੂ ਮਤਲਬ ਸਿੱਖ ਨੌਜਵਾਨਾਂ ਦੀ ਗਿਣਤੀ ਜਿਹੜੀ ਆਪ ਮੁਹਾਰੇ ਉਹਦੇ ਵਿੱਚ ਮਤਲਬ ਸ਼ਾਮਲ ਹੋਈ।
ਜੀ
ਬੜੀ ਮਤਲਬ ਉਤਸ਼ਾਹ ਦੇਣ ਵਾਲੀ ਜਿਹੜੀ ਗੱਲ ਅਸੀਂ ਕੀਤੀ ਕਿ ਇਸ ਵੇਲੇ ਜਿਹੜੀ ਆਸ ਦੀ ਕਿਰਨ ਕਿ ਸਿੱਖ ਨੌਜਵਾਨਾਂ ਦੇ ਵਿੱਚ ਜਜ਼ਬੇ ਜਜ਼ਬਾਤ ਨੇ, ਉਹਨਾਂ ਦਾ ਹੜ੍ਹ ਆਇਆ।
ਜੀ
ਪਰੰਤੂ ਦੁਖਾਂਤ ਇਹ ਹੈ ਕਿ ਉਹਨਾਂ ਨੂੰ ਕੋਈ ਅਗਵਾਈ ਦੇਣ ਵਾਲਾ, ਉਹਨਾਂ ਨੂੰ ਕੋਈ ਸੇਧ ਦੇਣ ਵਾਲਾ, ਉਹ ਦੇਖਦੇ ਨੇ ਕਿ ਸਾਨੂੰ ਕੋਈ ਸੇਧ ਦੇਵੇ, ਕੋਈ ਅਗਵਾਈ ਦੇਵੇ, ਪਰੰਤੂ ਹਾਲੇ ਉਸ ਤਰ੍ਹਾਂ ਦੀ ਅਗਵਾਈ ਦੇਣ ਵਾਲਾ ਕੋਈ ਨਿੱਤਰ ਕੇ ਸਾਹਮਣੇ ਨਹੀਂ ਆਇਆ।
ਜੀ
ਸੋ ਇੱਕ ਪਾਸੇ ਜੇ ਮਤਲਬ ਹਾਂ ਪੱਖੀ ਗੱਲ ਆ ਤੇ ਦੂਸਰੇ ਪਾਸੇ ਨਾ ਪੱਖੀ ਗੱਲ ਆ। ਤੇ ਇਸ ਤੋਂ ਅੱਗੇ ਜੇ ਕੌਮ ਨੂੰ ਅੱਜ ਕੋਈ ਯੋਗ ਅਗਵਾਈ ਦੇਣ ਵਾਲਾ ਮਿਲ ਜਾਂਦਾ ਤੇ ਕੌਮ ਦੇ ਜਿਹੜੇ ਜਜ਼ਬੇ ਜਜ਼ਬਾਤ ਨੇ ਨਵੀਂ ਪੀੜ੍ਹੀ ਦੇ ਵਿਸ਼ੇਸ਼ ਕਰਕੇ ਉਹ ਅਸੀਂ ਕਿਸੇ ਮਤਲਬ ਹਾਂ ਪੱਖੀ ਸੇਧ ਵੱਲ ਜ਼ਰੂਰ ਲੈ ਕੇ ਜਾ ਸਕਦੇ ਹਾਂ।
ਜੀ ਹੇਰਾਂ ਸਾਹਿਬ, ਤੁਸੀਂ ਇਹ ਨਹੀਂ ਸਮਝਦੇ ਵੀ ਅਸੀਂ ਹਮੇਸ਼ਾ ਇਹ ਗੱਲ ਦੁਹਰਾਉਂਦੇ ਹਾਂ ਤੇ ਦੋਸ਼ ਦਿੰਦੇ ਹਾਂ ਵੀ ਸਾਡੇ ਕੋਲ ਅਗਵਾਈ ਨਹੀਂ ਹੈਗੀ, ਵੀ ਕੀ ਅਸੀਂ ਇੰਨੇ ਕੁ ਮਾੜੇ ਹੋ ਚੁੱਕੇ ਹਾਂ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਸਮਝ ਕੇ ਉਹਦੇ ਕੋਲੋਂ ਸੇਧ ਲੈ ਕੇ ਗੁਰੂ ਗ੍ਰੰਥ ਸਾਹਿਬ ਤੋਂ ਅਗਵਾਈ ਨਹੀਂ ਲੈ ਸਕਦੇ?
ਜੀ ਦੇਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਅਗਵਾਈ ਵਾਲੀ ਗੱਲ ਆ, ਉਹ ਉਹ ਉਦੋਂ ਹੀ ਸੰਭਵ ਹੋਊਗੀ ਜਦੋਂ ਕੌਮ ਗੁਰੂ ਦੀ ਮੰਨੂਗੀ।
ਜੀ।
ਇਸ ਵੇਲੇ ਜਿਹੜੀ ਇੱਕ ਮੂਲ ਰੂਪ ਦੇ ਵਿੱਚ ਸਥਿਤੀ ਪੈਦਾ ਹੋ ਚੁੱਕੀ ਹੈ, ਤਬਦੀਲੀ ਆ ਚੁੱਕੀ ਹੈ ਕੌਮ ਦੇ ਸੁਭਾਅ ਦੇ ਵਿੱਚ, ਕੌਮ ਦੀ ਮਤਲਬ ਜਿਹੜਾ ਹੈਗੀ ਆ ਸਭਿਅਤਾ ਉਹਦੇ ਵਿੱਚ, ਕਿ ਅਸੀਂ ਸਿਰਫ ਗੁਰੂ ਨੂੰ ਮੰਨਦੇ ਹਾਂ, ਗੁਰੂ ਦੀ ਮੰਨਣ ਵਾਲੀ ਗੱਲ ਆ ਜਿਹੜੀ ਉਹ ਖਤਮ ਹੋ ਗਈ। ਸੋ ਜਦੋਂ ਤੱਕ ਕੌਮ ਗੁਰੂ ਦੀ ਨਹੀਂ ਮੰਨਦੀ, ਉਹ ਜਿਹੜੀ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈਣ ਵਾਲੀ, ਗੁਰੂ ਗ੍ਰੰਥ ਸਾਹਿਬ ਤੋਂ ਅਗਵਾਈ ਲੈਣ ਵਾਲੀ ਗੱਲ ਆ, ਉਹ ਸੰਭਵ ਨਹੀਂ।
ਜੀ
ਸੋ ਇਸ ਕਰਕੇ ਗੁਰੂ ਸਾਹਿਬ ਦੀ ਜਿਹੜੀ ਦਿੱਤੀ ਹੋਈ ਸੇਧ ਆ, ਉਹਨੂੰ ਕੌਮ ਤੱਕ ਲੈ ਕੇ ਜਾਣ ਲਈ ਇੱਕ ਸਾਨੂੰ ਵਿਚੋਲੇ ਦੀ ਲੋੜ ਆ, ਜਿਹੜੀ ਇਸ ਵੇਲੇ ਸਭ ਤੋਂ ਗੰਭੀਰ ਮਤਲਬ ਇਸ ਵੇਲੇ ਉਹ ਲੋੜ ਬਣੀ ਹੋਈ ਆ। ਉਹ ਲੋੜ ਆ ਜਿਹੜੀ ਉਹ ਯੋਗ ਆਗੂ ਆ ਜਿਹੜਾ ਉਹੀ ਪੂਰੀ ਕਰ ਸਕਦਾ।
ਜੀ
ਫਿਲਹਾਲ ਸਾਨੂੰ ਉਹ ਉਸ ਪਾਸੇ, ਕਿਉਂਕਿ ਜਦੋਂ ਤੱਕ ਅਸੀਂ ਜੇ ਤਾਂ ਅਸੀਂ ਗੁਰੂ ਦੀ ਮੰਨਣ ਲੱਗ ਪਏ, ਆਗੂ ਆਗੂ ਸਾਡੇ ਕੋਲ ਹਮੇਸ਼ਾ ਸਰਬ ਸਮਰੱਥ ਆਗੂ ਆ। ਸੋ ਜਦੋਂ ਤੱਕ ਇਸ ਪਾਸੇ ਕੌਮ ਨਹੀਂ ਤੁਰਦੀ, ਉਦੋਂ ਤੱਕ ਸਾਨੂੰ ਇਹੋ ਜਿਹਾ ਆਗੂ ਜ਼ਰੂਰ ਚਾਹੀਦਾ ਜਿਹੜਾ ਕੌਮ ਨੂੰ ਗੁਰੂ ਵੱਲੋਂ ਦਰਸਾਏ ਮਾਰਗ ਨੂੰ ਦਿਖਾ ਸਕੇ।
ਜੀ ਜੀ ਹੇਰਾਂ ਸਾਹਿਬ, ਤੁਸੀਂ ਬਹਿਬਲ ਕਲਾਂ ਕਾਂਡ ਦਾ ਥੋੜਾ ਜਿਹਾ ਮੈਂਸ਼ਨ ਕੀਤਾ ਸੀਗਾ ਆਪਣੇ ਪੁਆਇੰਟ ਦੇ ਵਿੱਚ, ਮੈਂ ਉਹਦੇ ਵੱਲ ਉਹਦੇ ਵੱਲ ਦੁਬਾਰਾ ਧਿਆਨ ਜਿਹੜਾ ਹੈਗਾ ਤੁਹਾਡਾ ਕੇਂਦਰਿਤ ਕਰਨਾ ਚਾਹੂੰਗਾ। ਬਹਿਬਲ ਕਲਾਂ ਕਾਂਡ ਨੂੰ ਇੱਕ ਸਾਲ ਪੂਰਾ ਹੋ ਚੁੱਕਿਆ ਤੇ ਜਿਹੜੀ ਅੱਜ ਜਸਟਿਸ ਦੀ ਗੱਲ ਹੈਗੀ ਆ ਜਾਂ ਇਨਸਾਫ ਦੀ ਗੱਲ ਹੈਗੀ ਆ, ਉਹ ਕਿਤੇ ਵੀ ਨਜ਼ਰ ਨਹੀਂ ਆਉਂਦੀ ਹੈਗੀ। ਉਹਦੇ ਕੇਸ ਵੀ ਚੱਲ ਹਟੇ, ਉਹਦਾ ਲੀਗਲ ਪ੍ਰੋਸੀਡਿੰਗਸ ਵੀ ਹੋ ਚੁੱਕੀਆਂ, ਸਾਰਾ ਕੁਝ ਹੋ ਚੁੱਕਿਆ। ਜਿਹੜਾ ਕਮਿਸ਼ਨ ਸੀ ਜਸਟਿਸ ਜ਼ੋਰਾ ਕਮਿਸ਼ਨ, ਉਹ ਵੀ ਬਣ ਕੇ ਉਹਦੀ ਰਿਪੋਰਟ ਵੀ ਆ ਗਈ ਤੇ ਈਵਨ ਜਿਹੜਾ ਪੰਥਕ ਜਥੇਬੰਦੀਆਂ ਵੱਲੋਂ ਐਫਰਟ ਕੀਤਾ ਗਿਆ ਸੀਗਾ ਸਾਬਕਾ ਜਸਟਿਸ ਮਾਰਕੰਡੇ ਕਾਟਜੂ ਦੇ ਹਵਾਲੇ ਨਾਲ, ਉਹਨਾਂ ਦਾ ਜਿਹੜਾ ਪਬਲਿਕ ਕਮਿਸ਼ਨ ਸੀ ਉਹਨਾਂ ਨੇ ਵੀ ਰਿਪੋਰਟ ਦਿੱਤੀ ਹੈ। ਆਈ ਮੀਨ ਇੰਨਾ ਕੁਝ ਹੋਣ ਤੋਂ ਬਾਅਦ, ਇੱਕ ਸਾਲ ਦਾ ਸਮਾਂ ਬੀਤਣ ਤੋਂ ਬਾਅਦ ਜੇ ਸਥਿਤੀ ਇਹ ਬਣੀ ਹੋਈ ਹੈ ਵੀ ਜਿਹੜੇ ਪਰਿਵਾਰ ਹੈਗੇ ਆ, ਉਹ ਕ੍ਰਿਸ਼ਨ ਭਗਵਾਨ ਸਿੰਘ ਦਾ ਹੋਵੇ, ਗੁਰਜੋਤ ਸਿੰਘ ਦਾ ਹੋਵੇ, ਉਹਨਾਂ ਦੇ ਅੱਜ ਵੀ ਕਿਤੇ ਨਾ ਕਿਤੇ ਜਸਟਿਸ ਦੀ ਉਹ ਉਮੀਦ ਰੱਖਦੇ ਨੇ, ਤੇ ਤੁਸੀਂ ਇਹ ਸਾਰੀ ਸਥਿਤੀ ਨੂੰ ਕਿਵੇਂ ਬਿਆਨ ਕਰੋਗੇ?
ਦੇਖੋ, ਇਹ ਬਿਲਕੁਲ ਸਾਫ਼ ਆ ਗੱਲ ਕਿ ਇੱਕ ਪਾਸੇ ਇੱਕ ਜੂਨ ਦੋ ਹਜ਼ਾਰ ਪੰਦਰਾਂ ਉਸ ਤੋਂ ਲੈ ਕੇ ਅੱਜ ਤੱਕ ਤਕਰੀਬਨ ਸੋਲਾਂ ਮਹੀਨੇ ਹੋ ਗਏ, ਗ੍ਰੰਥ ਸਾਹਿਬ ਦੀ ਬੇਅਦਬੀ ਦੇ ਜਿਹੜੇ ਦੁਸ਼ਟ ਦੋਸ਼ੀ ਨੇ ਉਹਨਾਂ ਦੀ ਭਾਲ ਆ ਜਿਹੜੀ ਉਹ ਮਤਲਬ ਨਹੀਂ ਕੀਤੀ ਗਈ, ਜਾਣ ਬੁੱਝ ਕੇ ਨਹੀਂ ਕੀਤੀ ਗਈ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਜੀ
ਉਸ ਤੋਂ ਬਾਅਦ ਇਹ ਚੌਦਾਂ ਅਕਤੂਬਰ ਨੂੰ ਬਹਿਬਲ ਕਲਾਂ 'ਚ ਦੁਖਦਾਈ ਕਾਂਡ ਆ ਜਿਹੜਾ ਉਹ ਵਾਪਰਿਆ, ਜਿਹਦੇ ਵਿੱਚ ਸਾਡੇ ਦੋ ਸਿੰਘ ਭਾਈ ਭਗਵਾਨ ਸਿੰਘ ਤੇ ਭਾਈ ਗੁਰਮੀਤ ਸਿੰਘ ਉਹ ਸ਼ਹੀਦ ਹੋਏ ਤੇ ਬਾਵਰਦੀ ਪੁਲਿਸ ਵਾਲਿਆਂ ਨੇ ਗੋਲੀ ਚਲਾਈ।
ਜੀ।
ਮਤਲਬ ਦੇਸ਼ ਦਾ ਸੰਵਿਧਾਨ, ਦੇਸ਼ ਦਾ ਕਾਨੂੰਨ ਇਸ ਗੱਲ ਦੇ ਲਈ ਉਹ ਬਕਾਇਦਾ ਹੈ ਕਿ ਜਿਹੜਾ ਉਸ ਮੌਕੇ ਦਾ ਅਫਸਰ ਆ ਗੋਲੀ ਚਲਾਉਣ ਦਾ ਹੁਕਮ ਦਊਗਾ, ਉਸ ਤੋਂ ਬਾਅਦ ਗੋਲੀ ਚੱਲੂ। ਉੱਥੇ ਕਿਹੜੇ ਕਿਹੜੇ ਪੁਲਿਸ ਵਾਲਿਆਂ ਦੀ ਡਿਊਟੀ ਸੀ ਉਹ ਬਕਾਇਦਾ ਤੌਰ ਤੇ ਉਹਨਾਂ ਦੇ ਰਜਿਸਟਰ ਵਿੱਚ ਦਰਜ ਹੋਊਗੀ।
ਜੀ।
ਪਰੰਤੂ ਉਸ ਦੇ ਬਾਵਜੂਦ ਬਾਵਰਦੀ ਪੁਲਿਸ ਵਾਲਿਆਂ ਵੱਲੋਂ ਸ਼ਾਂਤਮਈ ਢੰਗ ਨਾਲ ਰੋਸ ਪ੍ਰਦਰਸ਼ਨ ਕਰ ਰਹੀਆਂ ਸਿੱਖ ਸੰਗਤਾਂ ਤੇ ਚਲਾਈ ਗਈ ਗੋਲੀ ਦਾ ਮਤਲਬ ਬਾਈ ਨੇਮ ਪਰਚਾ ਜਿਹੜਾ ਉਹ ਹਾਲੇ ਤੱਕ ਦਰਜ ਨਹੀਂ ਕੀਤਾ।
ਜੀ।
ਜਸਟਿਸ ਜੋਰਾ ਸਿੰਘ ਕਮਿਸ਼ਨ ਆ ਜਿਹੜਾ ਖੁਦ ਬਾਦਲ ਸਰਕਾਰ ਨੇ, ਜਿਹਨੂੰ ਕਿਹਾ ਜਾਂਦਾ ਸੀ ਕਿ ਜੋਰਾ ਸਿੰਘ ਉਹਨਾਂ ਦਾ ਬੰਦਾ, ਉਸ ਨੇ ਇਸ ਗੱਲ ਨੂੰ ਸਾਫ਼ ਕਰਤਾ ਕਿ ਪੁਲਿਸ ਵਾਲਿਆਂ ਵੱਲੋਂ ਦੀ ਇਹ ਅਣਗਹਿਲੀ ਆ, ਉਹਨਾਂ ਦਾ ਦੋਸ਼ ਆ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਬਕਾਇਦਾ ਉਹਨੇ ਤਿੰਨ ਅਫਸਰਾਂ ਦੇ ਨਾਮ ਵੀ ਦਿੱਤੇ ਨੇ।
ਜੀ
ਸੋ ਜਸਟਿਸ ਕਾਟਜੂ ਵੱਲੋਂ ਤਾਂ ਚਲੋ ਉਹਨਾਂ ਨੇ ਤਾਂ ਬਿਲਕੁਲ ਪੂਰੀ ਤਰ੍ਹਾਂ ਸਾਫ਼ ਤੇ ਸਪਸ਼ਟ ਰਿਪੋਰਟ ਆ ਜਿਹੜੀ ਉਹ ਵੀ ਦੇ ਦਿੱਤੀ, ਪਰੰਤੂ ਉਸ ਦੇ ਬਾਵਜੂਦ ਬੜੀ ਹੈਰਾਨੀ ਵਾਲੀ ਇਹ ਗੱਲ ਆ ਕਿ ਜਸਟਿਸ ਜੋਰਾ ਸਿੰਘ ਵੱਲੋਂ ਦਿੱਤੀ ਜਾਂਚ ਕਮਿਸ਼ਨ ਦੀ ਰਿਪੋਰਟ ਆ ਉਹਨੂੰ ਵੀ ਸੌ ਦਿਨ ਲੰਘ ਗਿਆ।
ਜੀ
ਸਰਕਾਰ ਨੇ ਉਹਨੂੰ ਖੰਡੇ ਵਾਸਤੇ ਸੁੱਟਦਾ ਕਿ ਬਾਦਲ ਨੇ ਉਹਨੂੰ ਪੜ੍ਹਨ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਸੋ ਇਹ ਬਿਲਕੁਲ ਸਾਫ਼ ਆ ਕਿ ਇਸ ਦੇਸ਼ ਦੇ ਹਾਕਮ ਤੇ ਉਹਨਾਂ ਦੇ ਜਿਹੜੇ ਮਤਲਬ ਕੁਹਾੜੇ ਦੇ ਦਸਤੇ ਨੇ ਬਾਦਲ ਵਰਗੇ, ਉਹ ਸਿੱਖਾਂ ਨੂੰ ਇਨਸਾਫ ਦੇਣ ਦੀ ਨਾ ਸੁਪਨੇ ਵਿੱਚ ਸੋਚਦੇ ਨੇ ਤੇ ਨਾ ਉਹਨਾਂ ਤੋਂ ਸਾਨੂੰ ਕਿਸੇ ਇਨਸਾਫ ਦੀ ਉਮੀਦ ਰੱਖੀ ਜਾ ਸਕਦੀ ਹੈ। ਇਹ ਤਾਂ ਜਿਹੜਾ ਆਪਣੇ ਜ਼ੋਰ ਦੇ ਨਾਲ ਕੌਮ ਆਪਣੇ ਜ਼ੋਰ ਦੇ ਨਾਲ ਆਪਣੇ ਬਾਹੂਬਲ ਦੇ ਜ਼ੋਰ ਨਾਲ ਇਨਸਾਫ ਲੈ ਸਕਦੀ ਆ, ਪਰੰਤੂ ਕੌਮ ਅੱਜ ਉਸ ਬਾਹੂਬਲ ਦੇ ਜ਼ੋਰ ਤੋਂ ਅਸਮਰਥ ਹੋ ਚੁੱਕੀ ਆ।
ਜੀ
ਇਸ ਕਾਰਨ ਸਿਵਾਏ ਧੱਕਿਆਂ ਤੋਂ ਹੋਰ ਕੁਝ ਨਹੀਂ ਦਿਖਾਈ ਦੇ ਰਿਹਾ।
ਜੀ ਹੇਰਾਂ ਸਾਹਿਬ, ਇਹਨਾਂ ਸਾਰੇ ਇਸ਼ੂਜ਼ ਦੇ ਉੱਪਰ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਆਪਣਾ ਸਮਾਂ ਕੱਢ ਕੇ ਵਿਚਾਰ ਸਾਂਝੇ ਕੀਤੇ ਆ, ਉਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅੱਜ ਦੇ ਸ਼ੋਅ ਵਿੱਚ ਅਸੀਂ ਤੁਹਾਡੇ ਕੋਲੋਂ ਇੱਥੇ ਹੀ ਇਜਾਜ਼ਤ ਲੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਊਅਰਸ, ਇਹ ਸਨ ਰੋਜ਼ਾਨਾ ਪਹਿਰੇਦਾਰ ਅਖਬਾਰ ਦੇ ਮੇਨ ਐਡੀਟਰ ਸਰਦਾਰ ਜਸਪਾਲ ਸਿੰਘ ਹੇਰਾਂ, ਜਿਨ੍ਹਾਂ ਨੇ ਸਾਨੂੰ ਜੋ Punjab ਦੇ ਵਿੱਚ ਹਾਲ ਹੀ ਦੇ ਵਿੱਚ ਘਟਨਾਵਾਂ ਵਾਪਰੀਆਂ ਨੇ ਉਹਨਾਂ ਦੇ ਬਾਰੇ ਸਾਨੂੰ ਜਾਣਕਾਰੀ ਵੀ ਦਿੱਤੀ ਹੈ ਤੇ ਉਹਨਾਂ ਦੇ ਪਰਸਪੈਕਟਿਵ ਦੇ ਹਵਾਲੇ ਨਾਲ ਜੋ ਉਹ ਸੋਚਦੇ ਨੇ ਮੌਜੂਦਾ ਸਥਿਤੀ ਦੇ ਵਿੱਚ ਉਹ ਵੀ ਸਾਨੂੰ ਦੱਸਿਆ। ਸੋ ਕੁੱਲ ਮਿਲਾ ਕੇ ਗੱਲ ਇੱਥੇ ਹੀ ਆ ਕੇ ਮੁੱਕਦੀ ਹੈ ਕਿ ਜੇ ਇਸ ਸਥਿਤੀ ਦੇ ਵਿੱਚੋਂ ਨਿਕਲਣਾ ਤਾਂ ਆਲੇ ਦੁਆਲੇ ਧਿਆਨ ਹਟਾ ਕੇ ਸਾਨੂੰ ਆਪਣੇ ਗੁਰੂ ਤੋਂ ਸੇਧ ਲੈਂਦੇ ਹੋਏ ਆਪਣਾ ਰਾਹ ਆਪ ਬਣਾਉਣ ਦੀ ਲੋੜ ਹੈਗੀ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੀ ਸਾਡੀ ਸਿੱਖ ਕੌਮ ਹੈਗੀ ਹੈ ਉਹਦੇ ਲਈ ਕੁਝ ਕਰ ਸਕੀਏ ਤੇ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨੂੰ ਕੁਝ ਅੱਗੇ ਅਸੀਂ ਦੇ ਕੇ ਜਾ ਸਕੀਏ। ਇਸੇ ਦੇ ਨਾਲ ਅਸੀਂ ਜਿਹੜਾ ਅੱਜ ਦਾ ਸ਼ੋਅ ਹੈਗਾ ਇਹਦੇ ਵਿੱਚ ਇੱਥੋਂ ਹੀ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ ਜੀ। ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।